ਪਿੰਡ ਕੰਗ ਦੇ ਵਿੱਚ ਦਿਨ ਦਾੜੇ ਗੁਰਪ੍ਰੀਤ ਕੋਰ ਵਾਸੀ ਜਿਹੜੀ ਪਿੰਡ ਕੰਗ ਉਹਦਾ ਮਰਡਰ ਹੋਇਆ ਸੀਗਾ ਜਿਹਦੇ ਵਿੱਚ ਕੋਈ ਉਸ ਟਾਈਮ ਬਲਾਈਂਡ ਮਰਡਰ ਹੋਇਆ ਸੀਗਾ ਕੋਈ ਕਲੋਨੀ ਲੱਗਿਆ ਸੀਗਾ ਇਹਦੇ ਤੇ ਕੰਮ ਕਰਦੇ ਹੋਏ ਡੀਐਸਪੀ ਜਿਹੜੇ ਆਪਣੇ ਗੋਇੰਦਵਾਲ ਸਾਹਿਬ ਨੇ ਅਤਲ ਸੋਣੀ ਤੇ ਇਨਸਪੈਕਟਰ ਜਿਹੜੇ ਪ੍ਰਭਜੀਤ ਨੇ ਅੰਡਰ ਸੁਪਰਵਾਈਜ਼ਨ ਆਫ ਜਿਹੜੇ ਐਸਪੀ ਡੀ ਅਜੇ ਰਾਜ ਸਿੰਘ ਤੇ ਸਬ ਇਨਸਪੈਕਟਰ ਸਾਡੀ ਬਲਜੀਤ ਕੋਰ ਇਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਇਹਨੂੰ ਟੈਕਨੀਕਲੀ ਤੇ ਪ੍ਰੋਫੈਸ਼ਨਲ ਵੇ ਨਾਲ ਹਿਊਮਨ ਇੰਡ ਦੇ ਬੇਸ ਤੇ ਇੱਕ ਬੰਦਾ ਪਹਿਲਾ ਪਛਾਣ ਕੀਤੀ ਸੀਗੀ ਜਿਹਦਾ ਨਾਂ ਸੀਗਾ ਗੁਰ ਗੁਰਸ਼ਨਦੀਪ ਸਿੰਘ ਉਰਫ ਕਾਲੂ ਇਹ ਇਹਨੂੰ ਜਦੋਂ ਕਾਬੂ ਕੀਤਾ ਗਿਆ ਤੇ ਇਹਨੇ ਦੱਸਿਆ ਕਿ ਬਈ ਜਿਹੜੇ ਇਹ ਤਿੰਨ ਦੋਸ਼ੀ ਜਿਹੜੇ ਸੀਗੇ ਉਸ ਦਿਨ ਇਹਦੇ ਘਰ ਆਏ ਸੀਗੇ ਲੁੱਟ ਦੀ ਲੁੱਟ ਦੀ ਨੀਅਰ ਦੇ ਨਾਲ ਜਦੋਂ ਉੱਥੇ ਉਹਨੇ ਰਜਿਸਟਰ ਕੀਤਾ ਤੇ ਇਹਨਾਂ ਨੇ ਉਹਦਾ ਮਰਡਰ ਕਰਤਾ ਸੀਗਾ ਤੇ ਇਹਦੇ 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 ਫਰਦਕਸ਼ਾਫ ਤੇ ਦੋ ਦੋਸ਼ੀਆਂ ਦੀ ਹੋਰ ਪਛਾਣ ਹੋਈ ਹੈ ਗੁਰਸਨਦੀਪ ਸਿੰਘ ਜਿਹੜਾ ਅਸੀਂ ਫੜ ਲਿਆ ਹੈ ਤੇ ਇਸ ਤੋਂ ਬਾਅਦ ਜਿਹੜਾ ਦੂਜਾ ਦੋਸ਼ੀ ਹੈ ਉਹਦਾ ਨਾਮ ਹੈ ਲਖਵਿੰਦਰ ਸਿੰਘ ਉਰਫ ਗੋਲਡੀ ਜਿਹੜਾ ਕਿ ਜੰਡਿਆਲਾ ਗੁਰੂ ਦਾ ਰਹਿਣ ਵਾਲਿਆ ਹੈ ਇਹ ਦੱਸਦੀ ਹੈ ਕਿ ਜਿਹੜਾ ਲਖਵਿੰਦਰ ਸਿੰਘ ਉਰਫ ਗੋਲਡੀ ਹੈ ਇਹ ਮਿਤੀ 16 4 25 ਨੂੰ ਥਾਣੇ ਵੈਰੋਵਾਲ ਦੇ ਵਿੱਚ ਲੁੱਟ ਦੀ ਲੁੱਟ ਕਰਦੇ ਹੋਏ ਤੇ ਡਰੱਗਸ ਦੇ ਨਾਲ ਫੜਿਆ ਗਿਆ ਸੀਗਾ ਤੇ ਫਿਲਹਾਲ ਗਵਿੰਦਵਾਲ ਸਾਹਿਬ ਜੇਲ੍ਹ ਦੇ ਵਿੱਚ ਬੰਦ ਹੈ ਤੇ ਤੀਜੇ ਦੋਸ਼ੀ ਦੀ ਵੀ ਜਿਹੜੀ ਹੈ ਪਛਾਣ ਹੋ ਗਈ ਹੈ ਉਹਦਾ ਨਾਮ ਹਜੇ ਤੁਹਾਨੂੰ ਦੱਸ ਨਹੀਂ ਸਕਦੇ ਗੋਪਨੀਯਤਾ ਰੱਖਦੇ ਹੋਏ ਤੇ ਤਿੰਨ ਦੋਸ਼ੀ ਜਿਹੜੇ ਸੀਗੇ ਉਹਦੇ ਵਿੱਚ ਟੋਟਲ ਦੋ ਦੋਸ਼ੀ ਇਹਦੇ ਵਿੱਚ ਗ੍ਰਫਤਾਰ ਕਰ ਲਏ ਗਏ ਆ ਤੇ ਜਿਹੜਾ ਆਪਣਾ ਸਾਡਾ ਬਲਾਈਂਡ ਮਰਡਰ ਕੇਸ ਸੀਗਾ ਇਹ ਸੋਲਵ ਹੋ ਗਿਆ ਇਹ ਦੇਖੋ ਜੀ ਇਹਨਾਂ ਦੇ ਪਹਿਲਾਂ ਵੀ ਲੁੱਟ ਦੇ ਸਨੇਚਿੰਗ ਦੇ ਪਰਚੇ ਦਰਜ ਐ ਤੇ ਲੁੱਟ ਦੀ ਨੀਅਰ ਦੇ ਨਾਲ ਹੀ ਇਹ ਉੱਥੇ ਆਏ ਸੀਗੇ ਇਹਨਾਂ ਨੂੰ ਸੀਗਾ ਕਿ ਵੀ ਉੱਥੇ ਪੈਸੇ ਹੁੰਦੇ ਆ ਤੇ ਜਦੋਂ ਉਹਨਾਂ ਨੇ ਰਜਿਸਟਰ ਕੀਤਾ ਤੇ ਇਹਨਾਂ ਨੇ ਮਰਡਰ ਕਰਤਾ ਉਹ ਦੇਖੋ ਜੋ ਤਫਤੀਸ਼ ਹੈ ਹੁਣ ਇਹਨਾਂ ਦੀ ਅੱਜ ਗ੍ਰਿਫਤਾਰੀ ਹੋਈ ਹੈ ਤੇ ਸਾਡੀ ਬਾਕੀ ਕਾਰਵਾਈ ਜਾਰੀ ਹੈ ਇਹਦੇ ਵਿੱਚ ਜੋ ਵੀ ਹਰ ਪੱਖੋਂ ਫੋਰੈਂਸਿਕਲੀ ਵੀ ਤੇ ਜਿਹੜੀ ਇਨਵੈਸਟੀਗੇਸ਼ਨ ਬੰਦੀ ਹੈ ਉਹ ਅਸੀਂ ਪੂਰੀ ਕਰ ਰਹੇ ਹਾਂ ਸਾਜ਼ਿਸ਼ ਕਿਹਨੇ ਰਚੀ ਸੀ ਨਾ ਕਿਹਦੇ ਸਾਜ਼ਿਸ਼ تینਾਂ ਨੇ ਇਕੱਠੇ ਹੋ ਕੇ ਨੱਚੀ ਸੀਗੀ ਜਿਵੇਂ ਪੈਸਿਆਂ ਦੀ ਬੁੱਕ ਸੀਗੀ ਤੇ ਪੈਸਿਆਂ ਦੀ ਬੁੱਕ ਲਈ ਇਹਨਾਂ ਨੇ ਕੰਮ ਕੀਤਾ ਦੇਖੋ ਮੁੱਢਲੀ ਪੁੱਛਗਿਸ ਤੋਂ ਇਹ ਸਾਹਮਣੇ ਆਇਆ ਕਿ ਇਹਨਾਂ ਨੂੰ ਇਹ ਪਤਾ ਸੀਗਾ ਕਿ ਬਈ ਉੱਥੋਂ ਜਿਹੜਾ ਇਹ ਪਰਿਵਾਰ ਹੈ ਪੈਸੇ ਲੋਨ ਫਾਈਨਾਂਸ ਤੇ ਦਿੰਦਾ ਹੈ ਇਹਨਾਂ ਨੂੰ ਸੀ ਕਿ ਬਈ ਸ਼ਾਇਦ ਉੱਥੇ ਮੌਕੇ ਦੇ ਕੋਈ ਨਾ ਕੋਈ ਪੈਸੇ ਹੋਣਗੇ ਤੇ ਅਸੀਂ ਇੱਕ ਗਰੇ ਇਹਨਾਂ ਨੂੰ ਇਹ ਵੀ ਪਤਾ ਸੀ ਕਿ ਵੀ ਉਸ ਟਾਈਮ ਤੇ ਲੜੀ ਇਕੱਲੀ ਹੁੰਦੀ ਹੈ ਤੇ ਈਜ਼ੀ ਟਾਰਗੇਟ ਹੈ ਤੇ ਲੁੱਟ ਖੋ ਕਰਕੇ ਇਹ ਬਜਨ ਚ ਕਾਮਯਾਬ ਹੋ ਜਾਣਗੇ ਬਟ ਸਾਡੀ ਜਿਹੜੀ ਗੋਵਿੰਦਵਾਲ ਸਾਹਿਬ ਦੀ ਟੀਮ ਹੈ ਉਹਨਾਂ ਨੇ ਬੜੇ ਵਧੀਆ ਤਰੀਕੇ ਨਾਲ ਇਹ ਕੇਸ ਦੇ ਮਗਰ ਲਗਾਤਾਰ ਲੱਗੇ ਹੋਏ ਇਹ ਕੇਸ ਟਰੇਸ ਕੀਤਾ ਤੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਚ ਸਫਲਤਾ ਹਾਸਿਲ ਕੀਤੀ ਹੈ ਤੇ ਤੀਜਾ ਦੋਸ਼ੀ ਜਿਹੜਾ ਹੈ ਉਹਦੀ ਵੀ ਪਛਾਣ ਹੋ ਗਈ ਹੈ ਤੇ ਉਹਨੂੰ ਵੀ ਅਸੀਂ ਗ੍ਰਿਫਤਾਰ ਕਰ ਲਾਂਗੇ ਉਹ ਕਰ ਰਹੇ ਹਾਂ ਜੀ ਪਤਾ ਨਹੀਂ